ਪੰਜਾਬੀ ਸਿੰਗਰ ਸੁਨੰਦਰ ਸ਼ਰਮਾ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜਿਸ ਦੇ ਵਿੱਚ ਉਹ ਆਪਣੇ ਪਿਤਾ ਬਾਰੇ ਗੱਲ ਕਰਦੇ ਆ ਭਾਵਕ ਹੁੰਦੀ ਹੋਈ ਨਜ਼ਰ ਆ ਰਹੀ ਹੈ ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੁਨੰਦਰ ਸ਼ਰਮਾ ਕਹਿੰਦੇ ਹੋਈ ਨਜ਼ਰ ਆ ਰਹੀ ਹੈ ਕਿ ਮੇਰੇ ਅੰਦਰ ਭਾਵੇਂ ਜੋ ਮਰਜੀ ਚੱਲ ਰਿਹਾ ਹੁੰਦਾ ਪਰ ਮੈਂ ਆਪਣੇ ਪਿਤਾ ਸਾਹਮਣੇ ਕਦੇ ਵੀ ਦੁਖੀ ਨਹੀਂ ਰਹਿੰਦੀ ਸੀ ਕਈ ਵਾਰ ਉਹਨਾਂ ਦੇ ਜਾਣ ਤੋਂ ਬਾਅਦ ਹਾਲਾਤ ਅਜਿਹੇ ਬਣ ਗਏ ਕਿ ਜੇਕਰ ਉਹ ਹੁੰਦੇ ਤਾਂ ਗੱਲ ਹੋਰ ਹੁੰਨੀ ਸੀ ਸੁਨੰਦਰਾ ਸ਼ਰਮਾ ਨੇ ਇਸ ਵੀਡੀਓ ਤੇ ਫੈਨਸ ਦੇ ਵੱਲੋਂ ਵੀ ਰਿਐਕਸ਼ਨ ਦਿੱਤੇ ਜਾ ਰਹੇ ਹਨ ਸੁਨੰਦਰਾ ਸ਼ਰਮਾ ਦੇ ਪਿਤਾ ਦਾ ਕੁਝ ਸਮਾਂ ਪਹਿਲਾਂ ਦਿਹਾਂਤ ਹੋ ਗਿਆ ਸੀ ਜੀ ਜਾਣਕਾਰੀ ਸੁਨੰਦਰਾ ਸ਼ਰਮਾ ਨੇ ਆਪਣੇ ਇੰਸਟਾਗ੍ਰam ਅਕਾਊਂਟ ਤੇ ਸਾਂਝੀ ਵੀ ਕੀਤੀ ਸੀ ਪਰ ਉਸਨੇ ਅਜਿਹੇ ਹਾਲਾਤਾਂ ਦੇ ਵਿੱਚ ਹਿੰਮਤ ਨਹੀਂ ਹਾਰੀ ਤੇ ਲਗਾਤਾਰ ਇੰਡਸਟਰੀ ਦੇ ਵਿੱਚ ਸਰਗਰਮ ਰਹੇ ਪਰ ਪਿਤਾ ਦਾ ਵਿਛੋੜਾ ਧੀ ਲਈ ਕੀ ਹੁੰਦਾ ਇਸ ਦੀ ਪੇੜ ਉਹ ਧੀ ਹੀ ਸਮਝ ਸਕਦੀ ਹੈ ਜਿਸ ਨੇ ਪਿਤਾ ਤੋਂ ਦੂਰ ਹੋਣ ਦਾ ਦੁੱਖ ਚੱਲਿਆ ਹੋਵੇ ਸੁਨੰਦਰ ਸ਼ੇਮਾ ਦੇ ਵਰਕਫਰੋਮ ਦੀ ਗੱਲ ਕੀਤੀ ਜਾਵੇ ਤਾਂ ਉਹ ਪਿਛਲੇ ਕਈ ਸਾਲਾਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਸਰਗਰਮ ਹਨ ਅਤੇ ਇੱਕ ਤੋਂ ਬਾਅਦ ਇੱਕ ਹਿੱਟ ਗੀਤਾਂ ਦੇ ਨਾਲ ਸਰੋਤਿਆਂ ਦਾ ਮਨੋਰੰਜਨ ਕਰਦੇ ਹੋਏ ਅੱਗੇ ਵਧ ਰਹੀ ਹੈ